ਲੈ ਫਿਰ ਤੂੰ ਉਹਨਾਂ ਨੂੰ ਕਹਿ ਨਹੀਂ ਸਕਦੀ, ਭਾਈ ਮਾੜਾ ਮੋਟਾ ਮੇਰੇ ਨਾਲ ਕਰਾਇਆ ਕਰੋ? ਐਡਾ ਘਰ ਹੈ ਸੁੱਖਣਾ, ਇੱਕ ਤੁਹਾਡੀ ਚਾਚੀ ਇਹੋ ਜਿਹੀ ਹੈ ਜਿਹਨੇ ਆਪਦਾ ਘਰ ਛੱਡ ਕੇ ਤੁਹਾਡੇ ਘਰੇ ਹੀ ਡੇਰਾ ਲਾ ਲਿਆ।
ਬਾਕੀ ਡਾਕਟਰ ਨੇ ਤਾਂ ਕੀ ਕਹਿਣਾ ਹੈ, ਉਹ ਤਾਂ ਇਹੀ ਕਹਿੰਦਾ ਵੀ ਸਭ ਕੁਝ ਠੀਕ ਹੈ। ਇਹ ਤਾਂ ਜਦੋਂ ਮਾਲਕ ਦੀ ਨਿਗਾਹ ਸਿੱਧੀ ਹੋਈ, ਆਪੇ ਕੰਮ ਬਣ ਜਾਊਗਾ।
ਲੈ ਸਿਖਰ ਦੁਪਹਿਰੇ ਚ ਕਿਹੜਾ ਕਹਿੰਦਾ ਹੈ ਵੀ ਭਈ ਧੁੱਪੇ ਝਾੜੂ ਲਾ ਲਾ। ਚਾਚੀ ਨੂੰ ਤਾਂ ਭੋਰਾ ਹੀ ਨਹੀਂ ਮੇਰੇ ਤੇ ਤਰਸ ਆਇਆ।
ਤੈਨੂੰ ਮੈਂ ਲੈ ਕੇ ਜਾਨੀ ਆ ਰਸੋਈ 'ਚ, ਚੱਲ।
ਵਾਹ ਚਾਚੀ ਜੀ, ਤੁਹਾਨੂੰ ਮੇਰੀਆਂ ਗੱਲਾਂ ਸੁਣ ਕੇ ਹੀ ਦੁੱਖ ਹੋ ਗਿਆ। ਜਦੋਂ ਤੁਹਾਡੀ ਧੀ ਨਾਲ ਉਹਦੇ ਸਹੁਰੇ ਆਹ ਕੁਛ ਕਰਨਗੇ, ਫੇਰ ਤੁਹਾਡਾ ਕੀ ਬਣੂ?
ਚੁੱਪ ਕਰਕੇ ਰੋਟੀ ਬਣਾ ਕੇ ਮੇਰੇ ਕਮਰੇ 'ਚ ਲੈ ਆ। ਅੱਗੋਂ ਤੋਂ ਮੇਰੇ ਨਾਲ ਜ਼ਬਾਨ ਲੜਾਉਣ ਤੋਂ ਪਹਿਲੇ 100 ਵਾਰ ਸੋਚੀ।
ਅੱਜ ਤਾਂ ਜਮੀ ਜੀ ਨਹੀਂ ਲੱਗ ਰਿਹਾ। ਚਾਚੀ ਨੇ ਤਾਂ ਕੱਲ ਹੱਦ ਹੀ ਕਰਤੀ। ਪਹਿਲਾਂ ਤਾਂ ਮੂੰਹ ਨਾਲ ਹੀ ਬੋਲਦੇ ਸੀ, ਕੱਲ ਤਾਂ ਉਹਨਾਂ ਨੇ ਮੇਰੇ ਤੇ ਹੱਥ ਚੱਕ ਲਿਆ। ਦੱਸ ਇਹਨਾਂ ਨੂੰ ਪੁੱਛੇ, ਕੋਈ ਆਪਦੀ ਨੂੰਹ ਨਾਲ ਐਂ ਕਰਦਾ ਹੁੰਦਾ? ਹੁਣ ਮੈਂ ਕੀ ਕਰਾਂ? ਇਹਨਾਂ ਨੂੰ ਫੋਨ ਕਰਕੇ ਦੱਸਾਂ ਸਾਰੀ ਗੱਲ ਜਾਂ ਮੰਮੀ ਨੂੰ ਦੱਸਾਂ? ਜੇ ਮੈਂ ਇਹਨਾਂ ਨੂੰ ਦੱਸਦੀ ਆ ਤਾਂ ਇਹਨਾਂ ਦੇ ਵਾਧੂ ਦੀ ਟੈਨਸ਼ਨ ਪਊਗੀ, ਕਿਉਂ ਇਹਨਾਂ ਨੇ ਤਾਂ ਹੁਣ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਹੈ। ਜੇ ਮੈਂ ਮੰਮੀ ਨੂੰ ਦੱਸਦੀ ਆ, ਉਹਨੇ ਨਾਲ ਦੀ ਨਾਲ ਇੱਥੇ ਆ ਜਾਣਾ ਹੈ। ਫਿਰ ਇਹਨਾਂ ਦਾ ਵਾਧੂ ਦਾ ਆਪਸ 'ਚ ਜੱਫਾ ਲੱਗੂਗਾ, ਫੇਰ ਗੱਲ ਵੱਧ ਜੂਗੀ। ਮੈਨੂੰ ਸਮਝ ਨਹੀਂ ਆਉਂਦੀ ਕਿ ਹੁਣ ਮੈਂ ਕੀ ਕਰਾਂ। ਚੱਲ ਐਂ ਕਰਦੀ ਆ, ਹੁਣ ਤੱਕ ਜੋ ਕੁਝ ਹੋਇਆ ਨਾ ਉਹਨੂੰ ਭੁੱਲ ਜਾਂਦੀ ਆ। ਜੇ ਅੱਗੇ ਤੋਂ ਕੋਈ ਇਹੋ ਜਿਹੀ ਗੱਲ ਹੋਊਗੀ ਨਾ ਤਾਂ ਮੈਂ ਆਪਦੇ ਹਿਸਾਬ ਨਾਲ ਹੈਂਡਲ ਕਰੂੰ। ਚੱਲ ਮਨਾ, ਹੁਣ ਉਧਰੋਂ ਚਾਚੀ ਦੇ ਘਰ ਦੀ ਵੀ ਸਫਾਈ ਕਰ ਹੀ ਆਵਾਂ, ਨਹੀਂ ਇਹ ਨਹੀਂ ਪਤਾ ਵੀ ਚਾਚੀ ਆ ਕੇ ਪਤਾ ਨਹੀਂ ਕੀ ਕੁਛ ਬੋਲੇ, ਕਿਉਂ ਮੰਮੀ ਵੀ ਨਹੀਂ ਘਰੇ।
ਆ ਗਈ ਭੈਣੇ?
ਹਾਂ, ਹੋਰ?
ਹੋਰ ਕਿਵੇਂ ਆ?
ਵਧੀਆ।
ਭਾਬੀ ਠੀਕ ਸੀ?
ਠੀਕ ਠਾਕ, ਤੂੰ ਦੱਸ।
ਬਸ ਠੀਕ ਹੈ। ਪਾਣੀ ਲਿਆਵਾਂ ਭੈਣੇ?
ਨਾ ਨਾ ਭੈਣੇ, ਪਾਣੀ ਤਾਂ ਨਹੀਂ ਪੀਣਾ। ਉਹ ਰਸਤੇ 'ਚ ਨਾ ਛਬੀਲ ਜੀ ਲੱਗੀ ਹੋਈ ਸੀ, ਮੈਂ ਉੱਥੇ ਪੀ ਆਈ ਪਾਣੀ ਤਾਂ।
ਅੱਛਾ, ਫਿਰ ਮੈਨੂੰ ਐਂ ਦੱਸ ਵੀ ਭਾਬੀ ਨੂੰ ਹੋਇਆ ਕੀ ਸੀ? ਕੱਲ ਤਾਂ ਵੀਰੇ ਨੇ ਭੱਜੜਾ ਹੀ ਪਾਤੀਆਂ ਵੀ ਹੁਣੀ ਆ ਜਾ।
ਨਹੀਂ, ਹੋਣਾ ਕੀ ਸੀ, ਬੀਪੀ ਵੱਧ ਗਿਆ, ਉਹ ਹੋ ਗਈ ਗੁੰਮ। ਭਾਈ ਘਬਰਾ ਗਿਆ, ਮੈਨੂੰ ਕਹਿੰਦਾ ਹੁਣੀ ਇਸੇ ਟਾਈਮ ਆ ਜਾ, ਉਹ ਲੈ ਕੇ ਜਾਣੀ ਆ ਹਸਪਤਾਲ।
ਵੀ ਪਹਿਲਾਂ ਵੀ ਫਿਰ ਕਦੀ ਵਧਿਆ ਬੀਪੀ?
ਨਹੀਂ ਕਾਹਨੂੰ, ਪਹਿਲਾਂ ਤਾਂ ਕਦੇ ਵਧਿਆ ਨਹੀਂ ਸੀ, ਪਹਿਲਾਂ ਤਾਂ ਘਟ ਜਾਂਦਾ ਸੀ। ਉਹ ਐਤਕੀ ਵੱਧ ਗਿਆ, ਉਹ ਤਾਂ ਹੀ ਘਬਰਾ ਗਿਆ। ਜਦੋਂ ਭੈਣੇ ਪਹਿਲੀ ਵਾਰੀ ਕੋਈ ਇਹੋ ਜਿਹਾ ਚਾਂਸ ਦੇਖੇ ਨਾ, ਫਿਰ ਕੋਈ ਸੁੱਝਦਾ ਹੀ ਨਹੀਂ ਹੁੰਦਾ ਵੀ ਕੀ ਕਰੀਏ।
ਹਾਂ ਭੈਣੇ, ਇਹ ਤਾਂ ਹੈ। ਮੈਨੂੰ ਵੀ ਬੜਾ ਫਿਕਰ ਸੀ। ਮੈਂ ਤਾਂ ਤੈਨੂੰ ਦੋ ਤਿੰਨ ਵਾਰੀ ਫੋਨ ਕੀਤਾ ਸੀ, ਪਰ ਤੇਰਾ ਫੋਨ ਤਾਂ ਬੰਦ ਹੁੰਦਾ ਸੀ। ਕੀ ਗੱਲ, ਤੂੰ ਚਾਰਜ ਨਹੀਂ ਕਰਕੇ ਲੈ ਕੇ ਗਈ ਸੀ?
ਨਹੀਂ, ਤੈਨੂੰ ਪਤਾ ਤਾਂ ਹੈ, ਵੀਰੇ ਨੇ ਤਾਂ ਇੰਨੀ ਕਾਹਲੀ ਕਰਤੀ ਵੀ ਹੁਣੀ ਆ ਜਾ। ਮੈਂ ਫੋਨ ਐਂ ਲੈ ਗਈ ਚੱਕ ਕੇ, ਚਾਰਜਰ ਵੀ ਮੈਂ ਉਰੀ ਭੁੱਲ ਗਈ। ਉੱਥੇ ਜਾ ਕੇ ਮੈਨੂੰ ਐ ਨਹੀਂ ਆਇਆ ਵੀ ਮੈਂ ਕਿਸੇ ਦਾ ਚਾਰਜ ਲੈ ਕੇ ਉਹ ਲਾ ਲਵਾਂ, ਕਿਉਂਕਿ ਚਾਂਸ ਇਹੋ ਜਿਹਾ ਬਣਿਆ ਹੋਇਆ ਸੀ। ਆ ਫੋਨ ਚਾਰਜ ਕਰਨਾ ਤਾਂ ਦਿਮਾਗ ਚੋਂ ਹੀ ਨਿਕਲ ਗਿਆ।
ਮੇਰੇ ਕੋਲ ਤਾਂ ਵੀਰੇ ਦਾ ਨੰਬਰ ਵੀ ਨਹੀਂ ਸੀ ਵੀ ਜਿਹੜਾ ਮੈਂ ਵੀਰੇ ਨੂੰ ਫੋਨ ਕਰਕੇ ਪਤਾ ਲੈ ਲੈਂਦੀ। ਫਿਰ ਮੈਂ ਕਿਹਾ ਚੱਲ ਆਪ ਹੀ ਦੇਖ ਕੇ ਕਰ ਲੂਗੀ, ਤੂੰ ਕੀਤਾ ਹੀ ਨਾ।
ਤੈਨੂੰ ਦੱਸੀ ਤਾਂ ਜਾਨੀ ਐ ਕਿ ਦਿਮਾਗ ਨੇ ਕੰਮ ਹੀ ਨਹੀਂ ਕੀਤਾ। ਚੱਲ ਛੱਡ, ਹੁਣ ਉਹ ਕਿੱਥੇ ਆ ਮਹਾਰਾਣੀ? ਦਿਸਦੀ ਨਹੀਂ ਹੈਗੀ।
ਨਹੀਂ, ਇੱਥੇ ਕਿੱਥੇ ਦਿਸਣੀ ਐ, ਉਹ ਤਾਂ ਉੱਧਰ ਗਈ ਹੋਈ ਐ ਮੇਰੇ ਕੰਨੀ ਸਾਫ ਸਫਾਈਆ ਕਰਨ।
ਚੱਲ ਵਧੀਆ, ਟਾਈਮ ਨਾਲ ਹੀ ਬਾਗੀ ਉਧਰ। ਮੈਨੂੰ ਐਂ ਦੱਸ, ਤੇਰੇ ਨਾਲ ਠੀਕ ਰਹੀ? ਮੇਰੇ ਪਿੱਛੋਂ ਕੋਈ ਗੱਲਬਾਤ ਤਾਂ ਨਹੀਂ ਹੋਈ?
ਲੈ ਠੀਕ ਕਿੱਥੇ ਰਹਿਣ ਵਾਲੀ ਓ, ਕੱਲ ਦੀ ਸੁਣ ਲੈ। ਕੱਲ ਮੇਰੇ ਕੰਨੀ ਗਈ ਹੋਈ ਨਹੀਂ ਉਹ। ਮੈਂ ਡਿੱਕੀ ਜਾਵਾਂ ਹੁਣ ਜਾਂਦੀ ਏ ਹੁਣ ਜਾਂਦੀ ਏ, ਦੁਪਹਿਰਾ ਕਰਤਾ। ਹਾਰ ਕੇ ਮੈਂ ਭੇਜੀ। ਫਿਰ ਜਦੋਂ ਮੈਂ ਆ ਕੇ ਕਿਹਾ, ਲੱਗ ਗਈ ਮੇਰੇ ਕੋਲ ਬਹਾਨੇ ਜੇ ਬਣਾਉਣ ਵੀ ਮੈਨੂੰ ਤਾਂ ਇਹ ਕਹਿ ਕੇ ਗਏ ਨੇ ਵੀ ਉੱਧਰ ਹਫਤੇ 10 ਦਿਨਾਂ ਬਾਅਦ ਜਾਣਾ ਹੈ।
ਅੱਛਾ, ਫਿਰ ਇਹ ਤਾਂ ਉਸੇ ਗੱਲ ਤੇ ਸ਼ੰਕਰ ਹੋ ਗਈ ਜਿਹੜੀ ਮੈਂ ਹੈਪੀ ਨੂੰ ਕਹੀ ਸੀ ਵੀ ਹਫ਼ਤੇ 10 ਦਿਨ ਬਾਅਦ ਕੰਮ ਕਰ ਲਿਆ ਕਰੂਗੀ ਉਧਰ।
ਹੋਰ ਹੈਪੀ ਜਾਂਦਾ ਹੋਇਆ ਇਹਨੂੰ ਕਹਿ ਗਿਆ ਹੋਊਗਾ, ਤਾਂ ਹੀ ਉਹਦੀ ਸ਼ਹਿ ਤੇ ਬੋਲਦੀ ਸੀ। ਨਹੀਂ ਐਵੇਂ ਹੀ ਤੂੰ ਹੈਪੀ ਨੂੰ ਕਹਿਤਾ।
ਨਹੀਂ, ਕਹਿੰਦੀ ਕਿਵੇਂ ਨਾ, ਗੱਲ ਤਾਂ ਟਿਕਾਉਣੀ ਹੋਈ ਸੀ, ਨਹੀਂ ਫਿਰ ਹੈਪੀ ਨਾਲ ਲੈ ਜਾਂਦਾ। ਉਹਨੇ ਤਾਂ ਮੈਨੂੰ ਸਾਫ਼-ਸਾਫ਼ ਕਹਿਤਾ ਸੀ ਵੀ ਨਹੀਂ ਤਾਂ ਇਹਦੇ ਨਾਲ ਕੰਮ ਕਰਾਇਆ ਕਰੋ, ਨਹੀਂ ਫਿਰ ਆਪਦੀ ਕੋਈ ਕੰਮ ਵਾਲੀ ਰੱਖ ਲਓ। ਉਹ ਤਾਂ ਮੈਨੂੰ ਟਾਈਮ ਨਾਲ ਔੜ ਗਈ, ਮੈਂ ਗੱਲ ਬੋਚ ਲਈ। ਮੈਨੂੰ ਪਤਾ ਸੀ ਵੀ ਜਦੋਂ ਮੁੰਡਾ ਚਲਿਆ ਗਿਆ, ਕੰਮ ਤਾਂ ਆਪਾਂ ਹੀ ਲੈਣਾਗਾ।
ਚੱਲ ਮੈਨੂੰ ਹੁਣ ਇਹ ਦੱਸ, ਤੇਰੇ ਆਖੇ ਲੱਗ ਕੇ ਉਧਰ ਚਲੀ ਗਈ ਸੀ?
ਨਹੀਂ, ਆਪਦੇ ਆਪ ਕਿੱਥੋਂ ਜਾਣ ਵਾਲੀ ਉਹ, ਧੱਕੇ ਨਾਲ ਭੇਜੀ ਸੀ। ਜੇ ਉੱਧਰ ਚਲੀ ਗਈ ਤੇ ਇਧਰੋਂ ਮੈਂ ਰੋਟੀ ਤੋਂ ਭੁੱਖੀ ਮਰ ਗਈ।
ਕਿਉਂ, ਭੁੱਖੀ ਕਾਹਤੋਂ ਮਰ ਗਈ ਤੂੰ? ਰੋਟੀ ਬਣਾਈ ਨਹੀਂ ਸੀ ਉਹਨੇ?
ਲੈ ਰੋਟੀ ਕਿੱਥੇ ਬਣਾਈ ਉਹਨੇ, ਉਹ ਤਾਂ ਉਧਰੋਂ ਕੰਮ ਨਿਬੇੜ ਕੇ ਡਰਾਇੰਗ ਰੂਮ 'ਚ ਸੁੱਤੀ ਪਈ, ਮੈਂ ਅੰਦਰ ਰੋਟੀ ਡਿੱਕੀ ਜਾਵਾਂ।
ਨਾ ਜੇ ਸੁੱਤੀ ਪਈ ਸੀ, ਤੂੰ ਬਾਹੋਂ ਫੜ ਕੇ ਖੜੀ ਕਰ ਲੈਂਦੀ, ਆਪਦੀ ਰੋਟੀ ਬਣਵਾਉਂਦੀ, ਤੂੰ ਭੁੱਖੀ ਕਾਹਤੋਂ ਰਹੀ?
ਨਹੀਂ ਕੀਤਾ ਤੇ ਐ ਹੀ ਐ, ਬਾਹਾਂ ਫੜ ਕੇ ਘੜੀਸ ਕੇ ਲੈ ਕੇ ਆਈ ਆ, ਨਹੀਂ ਤੇ ਉਹਨੇ ਕਿੱਥੋਂ ਉੱਠਣਾ ਸੀ ਆਪਣੇ ਆਪ। ਫੇਰ ਕਿਤੇ ਜਾ ਕੇ ਉਹਦੇ ਤੋਂ ਦਾਲ ਰੋਟੀ ਬਣਵਾਈ, ਦੁਪਹਿਰ ਦੀ ਰੋਟੀ ਆਥਣੇ ਜਾ ਕੇ ਖਾਧੀ। ਮੇਰਾ ਤਾਂ ਭੁੱਖ ਨਾਲ ਬੁਰਾ ਹਾਲ ਹੁੰਦਾ ਸੀ। ਮੈਂ ਤਾਂ ਤੈਨੂੰ ਇੰਨਾ ਯਾਦ ਕੀਤਾ ਵੀ ਅੱਜ ਹੀ ਮੇਰੀ ਭੈਣ ਹੈ ਨਹੀਂ, ਅੱਜ ਹੀ ਮੈਂ ਭੁੱਖੀ ਮਰ ਗਈ।
ਕੋਈ ਨਾ, ਆ ਜਾਣ ਦੇ ਉਹਨੂੰ, ਫੇਰ ਪੁੱਛਦੀ ਆਂ ਵੀ ਭਾਈ ਤੂੰ ਆਪਦੀ ਚਾਚੀ ਨਾਲ ਐ ਕਿਉਂ ਕੀਤਾ, ਰੋਟੀ ਕਿਉਂ ਨਹੀਂ ਦਿੱਤੀ ਟਾਈਮ ਸਿਰ?
ਸਤਿ ਸ਼੍ਰੀ ਅਕਾਲ ਮੰਮੀ। ਹੋਰ ਮਾਮੀ ਜੀ ਠੀਕ ਸੀਗੇ?
ਆਹੋ, ਉਹ ਤਾਂ ਸਾਰੇ ਠੀਕ ਨੇ। ਨਾ ਤੂੰ ਪਹਿਲਾਂ ਮੈਨੂੰ ਐਂ ਦੱਸ, ਆ ਤੇਰੀ ਚਾਚੀ ਨਾਲ ਤੂੰ ਕੀ ਕੀਤਾ ਕੱਲ? ਰੋਟੀ ਕਿਉਂ ਨਹੀਂ ਦਿੱਤੀ ਟਾਈਮ ਸਿਰ?
ਮੰਮੀ, ਮੈਂ ਤਾਂ ਰੋਟੀ ਬਣਾਉਣ ਲੱਗੀ ਸੀ, ਮੈਨੂੰ ਚਾਚੀ ਜੀ ਨੇ ਹੀ ਰੋਕਤਾ। ਇਹ ਕਹਿੰਦੇ ਰੋਟੀ ਫੇਰ ਬਣਾਈ, ਪਹਿਲਾਂ ਉਧਰਲੇ ਘਰੇ ਜਾ ਕੇ ਕੰਮ ਕਰਕੇ ਆ। ਫਿਰ ਮੈਂ ਉਧਰ ਕੰਮ ਕਰਦੀ ਕਰਦੀ ਲੇਟ ਹੋ ਗਈ।
ਨਾ ਤੂੰ ਇਹਦੇ ਕਹੇ ਤੋਂ ਹੀ ਜਾਣਾ ਸੀ ਉਧਰ? ਤੈਨੂੰ ਆਪਦੇ ਆਪ ਨਹੀਂ ਦੀਂਦਾ? ਸੰਦੇਹਾ ਉੱਠ ਕੇ ਫੇਰ ਕੰਮ ਨਿਬੇੜੀ ਦਿੰਦੇ ਨੇ। ਨਾ ਤੈਨੂੰ ਆਪਦੇ ਆਪ ਨਹੀਂ ਪਤਾ ਵੀ ਤੇਰੇ ਕੀ ਕੀ ਕੰਮ ਨੇ? ਤੂੰ ਆਪਣੇ ਆਪ ਕਰ ਲਿਆ ਕਰ, ਸਾਤੋਂ ਕਾਹਨੂੰ ਕਹਾਉਣੀ ਐ? ਜੇ ਤੂੰ ਆਪਦੇ ਕੰਮ ਟਾਈਮ ਸਿਰ ਕਰ ਲਿਆ ਕਰੇ, ਫਿਰ ਰੋਟੀ ਪਾਣੀ ਤੋਂ ਕਾਹਨੂੰ ਲੇਟ ਹੋਵੇਂ?
ਮੰਮੀ, ਇੱਧਰਲੇ ਕੰਮ ਤਾਂ ਸਾਰੇ ਮੈਂ ਟਾਈਮ ਸਿਰ ਹੀ ਕਰ ਲਏ ਸੀ। ਮੈਨੂੰ ਆਏ ਸੀ ਵੀ ਅੱਜ ਉਧਰ ਨਹੀਂ ਜਾਣਾ ਹੈਗਾ, ਤਾਂ ਕਰਕੇ ਮੈਂ ਲੇਟ ਹੋ ਗਈ।
ਨਾ ਉਧਰ ਕਿਉਂ ਨਹੀਂ ਜਾਣਾ? ਰੋਜ਼ ਹੀ ਜਾਨੀ ਐ, ਕੱਲ ਕਿਹੜਾ ਕੋਈ ਨਵਾਂ ਦਿਨ ਚੜਿਆ ਸੀ?
ਨੀ ਭੈਣੇ, ਇਹਨੂੰ ਤਾਂ ਐ ਹੋ ਗਿਆ ਵੀ ਅੱਜ ਮੇਰੀ ਸੱਸ ਘਰ ਨਹੀਂ, ਮੈਨੂੰ ਕਿੰਨੇ ਕਹਿਣਾ।
ਨਹੀਂ ਮੰਮੀ, ਇਹੋ ਜੀ ਕੋਈ ਗੱਲ ਨਹੀਂ। ਉਹ ਤਾਂ ਇਹ ਮੈਨੂੰ ਜਾਂਦੇ ਹੋਏ ਕਹਿ ਗਏ ਸੀ ਵੀ ਉਧਰ ਰੋਜ਼ ਸਫਾਈਆਂ ਦੀ ਕੋਈ ਲੋੜ ਨਹੀਂ, ਤਾਂ ਕਰਕੇ ਨਹੀਂ ਮੈਂ ਗਈ।
ਦੇਖ, ਮੇਰੀ ਸੁਣ ਲੈ ਗੱਲ, ਸਫਾਈਆਂ ਤਾਂ ਤੈਨੂੰ ਰੋਜ਼ ਹੀ ਕਰਨੀਆਂ ਪੈਣਗੀਆਂ। ਇਹ ਨਹੀਂ ਹੈਗਾ ਵੀ ਜਿਵੇਂ ਹੈਪੀ ਤੈਨੂੰ ਕਹਿ ਗਿਆ ਤੂੰ ਉਵੇਂ ਕਰੇਂਗੀ। ਸਾਡੇ ਕੋਲ ਰਹਿਣੀ ਐ, ਸਾਡੇ ਮੁਤਾਬਕ ਹੀ ਚੱਲਣਾ ਪਊ। ਚੱਲ ਮੈਨੂੰ ਇਹ ਦੱਸ, ਜਦ ਤੂੰ ਸਫਾਈਆਂ ਦਾ ਨਿਬੇੜ ਲਿਆ ਸੀ, ਫਿਰ ਤੈਨੂੰ ਆ ਕੇ ਪੈਣ ਦੀ ਕੀ ਲੋੜ ਸੀ? ਆ ਕੇ ਰੋਟੀ ਟੁੱਕ ਕਰਦੀ, ਤੇਰੀ ਚਾਚੀ ਨੂੰ ਟਾਈਮ ਸਿਰ ਰੋਟੀ ਦਿੰਦੀ।
ਰੋਟੀ ਤਾਂ ਭੈਣੇ ਮੈਨੂੰ ਤਾਂ ਦਿੰਦੀ ਜੇ ਘਰ 'ਚ ਮੇਰੀ ਕਦਰ ਹੋਵੇ। ਤੇਰੇ ਨਾਲ ਹੀ ਏ ਸਾਰਾ ਕੁਝ, ਤੇਰੇ ਤੋਂ ਪਿੱਛੋਂ ਮੈਨੂੰ ਕੋਈ ਨਹੀਂ ਪੁੱਛਦਾ।
ਚਾਚੀ ਜੀ, ਤੁਸੀਂ ਕਿਉਂ ਝੂਠ ਬੋਲਦੇ ਹੋ? ਕੱਲ ਸਵੇਰੇ ਕਿਹੜਾ ਮੈਂ ਟਾਈਮ ਤੇ ਰੋਟੀ ਬਣਾ ਕੇ ਨਹੀਂ ਦਿੱਤੀ? ਦੁਪਹਿਰੇ ਵੀ ਤਾਂ ਬਣਾ ਹੀ ਰਹੀ ਸੀ। ਤੁਸੀਂ ਵੀ ਮੈਨੂੰ ਰੋਟੀ ਦੇ ਟਾਈਮ ਉਧਰ ਭੇਜਤਾ, ਫਿਰ ਦੱਸੋ ਮੇਰਾ ਕੀ ਕਸੂਰ ਹੈ?
ਤੁਸੀਂ ਮੰਮੀ ਨੂੰ ਮੇਰੀਆਂ ਝੂਠੀਆਂ ਗੱਲਾਂ ਲਾ ਕੇ ਉਹਨਾਂ ਨੂੰ ਮੇਰੇ ਖਿਲਾਫ ਕਰ ਰਹੇ ਹੋ, ਇਹ ਗੱਲਾਂ ਠੀਕ ਨਹੀਂ ਚਾਚੀ ਜੀ।
ਆ ਦੇਖ ਲੈ ਭੈਣੇ, ਤੇਰੇ ਸਾਹਮਣੇ ਮੈਨੂੰ ਲਾ ਲਾ ਕੇ ਸਿੱਟਦੀ ਏ, ਤੇਰੇ ਪਿੱਛੋਂ ਦੇਖ ਲੈ ਮੇਰੇ ਨਾਲ ਕੀ ਬਣੀ ਹੋ।
ਨੀ ਤੂੰ ਚੁੱਪ ਕਰ ਜਾ, ਨਾਲੇ ਚੋਰੀ ਉੱਤੋਂ ਦੀ ਸੀਨਾ ਚੋਰੀ, ਨਾਲੇ ਤਾਂ ਤੂੰ ਗਲਤੀਆਂ ਕਰਦੀ ਆਂ, ਨਾਲੇ ਤੂੰ ਆਪਣੀ ਚਾਚੀ ਨਾਲ ਜ਼ਬਾਨ ਲੜਾਉਣੀ ਐ।
ਮੰਮੀ, ਮੈਂ ਜ਼ਬਾਨ ਨਹੀਂ ਲੜਾਉਂਦੀ, ਮੈਂ ਤਾਂ ਤੁਹਾਨੂੰ ਸੱਚ ਦੱਸਿਆ ਵੀ ਕੱਲ ਆਹ ਕੁਝ ਹੋਇਆ ਸੀ। ਚਾਚੀ ਨੇ ਤਾਂ ਆਪਦੇ ਕੋਲੋਂ ਝੂਠ ਲਾ ਕੇ ਤੁਹਾਨੂੰ ਦੱਸਤਾ।
ਨਾ ਝੂਠ ਬੋਲਣ ਨੂੰ ਇਹਦਾ ਕਿਹੜਾ ਤੇਰੇ ਨਾਲ ਕੋਈ ਬੈਰ ਹੈ? ਚੱਲ ਰਸੋਈ 'ਚ ਜਾ, ਪਾਣੀ ਦਾ ਗਲਾਸ ਲੈ ਕੇ ਆ, ਤੇਰੇ ਨਾਲ ਬੋਲਦੀ ਤਾਂ ਮੇਰਾ ਗਲਾ ਵੀ ਸੁੱਕ ਜਾਂਦਾ। ਕੰਮ ਦੀ ਨਾ ਕਾਜ ਦੀ, ਦੁਸ਼ਮਣਾਂ ਨਾਜ ਦੀ। ਇੱਕ ਤਾਂ ਮੈਂ ਉੱਥੋਂ ਥੱਕੀ ਹਾਰੀ ਆਈ ਐ, ਇੱਕ ਇਹਦੀਆਂ ਗੱਲਾਂ ਨੇ ਮੇਰਾ ਸਿਰ ਦੁਖਣ ਲਾਤਾ।
ਚੱਲ ਛੱਡ ਭੈਣੇ, ਆਪਾਂ ਆਰਾਮ ਕਰੀਏ।
ਆ ਮੇਰੀ ਸੁਣ ਲੈ ਗੱਲ, ਹੁਣ ਦੁਪਹਿਰ ਦਾ ਰੋਟੀ ਟੁੱਕ ਟਾਈਮ ਸਿਰ ਕਰ ਲਈ, ਕਿਤੇ ਹੁਣ ਵੀ ਆਥਣ ਕਰ ਦੇ, ਨਹੀਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਇਹਨੇ ਤਾਂ ਲੈ ਲਿਆ ਮੈਨੂੰ, ਰੋਜ਼ ਮੱਥਾ ਮਾਰਨਾ ਪੈਂਦਾ ਹੈ। ਇਹ ਤਾਂ ਮੈਨੂੰ ਬਿਮਾਰ ਕਰਕੇ ਛੱਡੂ।
ਨੀ ਭੈਣੇ, ਤੂੰ ਫਿਰ ਕਿਹੜਾ ਮੇਰੀ ਗੱਲ ਮੰਨਦੀ ਏ? ਤੈਨੂੰ ਚੰਗਾ ਭਲਾ ਤੇ ਕਿਹਾ ਸੀ ਇਹਦਾ ਘੋਗਾ ਚਿੱਤ ਕਰ ਦੇ, ਸਾਰਾ ਕੰਮ ਹੀ ਨਿਬੜ ਜੂ।
ਨੀ ਤੂੰ ਤਾਂ ਕਹਿਤਾ ਵੀ ਇਹਦਾ ਘੋਗਾ ਚਿੱਤ ਕਰ ਦੇ, ਨਾ ਇਹੋ ਜਿਹਾ ਕੰਮ ਕਰਨਾ ਕਿਤੇ ਆਸਾਨ ਪਿਆ?
ਨੀ ਆਸਾਨ ਨੂੰ ਕੀ ਏ, ਜੇ ਕੰਮ ਕਰਨਾ ਹੋਵੇ ਨਾ ਸਭ ਕੁਝ ਹੋ ਜਾਂਦਾ ਹੈ, ਪਰ ਬੰਦਾ ਕਰਨ ਵਾਲਾ ਚਾਹੀਦਾ ਹੈ।
ਨੀ ਨਾ ਨਾ, ਐਡਾ ਕਦਮ ਨਹੀਂ ਚੱਕਣਾ ਆਪਾਂ। ਊਂ ਕਿਹੜਾ ਆਪਾਂ ਉਹਦੇ ਨਾਲ ਘੱਟ ਗੁਜ਼ਾਰਦੇ ਆ, ਮਰਨ ਤੋਂ ਵੀ ਵੱਧ ਕਰਦੇ ਆ। ਸਾਰਾ ਦਿਨ ਤਾਂ ਸੂਲੀ ਤੇ ਟੰਗੀ ਰੱਖ ਦਿਆਂਗੇ, ਰੋਜ਼ ਤਾਂ ਆਪਾਂ ਉਹਦੀ ਲਾਹ ਪਾ ਕਰਦੇ ਆ, ਸਾਹ ਉਹਨੂੰ ਆਪਾਂ ਕੱਢਣ ਨਹੀਂ ਦਿੰਦੇ। ਹੋਰ ਦੱਸ ਆਪਾਂ ਨੂੰ ਕੀ ਚਾਹੀਦਾ? ਨਾਲੇ ਮਰ ਕੇ ਤਾਂ ਬੰਦੇ ਦਾ ਇੱਕ ਦਿਨ ਚ ਖਹਿੜਾ ਛੁੱਟ ਜਾਂਦਾ ਹੈ। ਆਪਾਂ ਤਾਂ ਉਹਨੂੰ ਰੋਜ਼ ਮਾਰਦੇ ਆ।
ਨੀ ਮੈਂ ਤਾਂ ਤਾਂ ਕਹਿੰਦੀ ਸੀ ਜੇ ਕਿਤੇ ਇਹਦਾ ਜੂੜ ਵੱਢਿਆ ਜਾਵੇ, ਤੇਰੇ ਮੁੰਡੇ ਨੂੰ ਮੈਂ ਵਧੀਆ ਰਿਸ਼ਤਾ ਕਰਾ ਦੂੰ। ਅੱਗੇ ਅੱਗੇ ਉਮਰ ਹੋਈ ਜਾਂਦੀ ਏ, ਫਿਰ ਉਹ ਵੀ ਨਹੀਂ ਹੋਣਾ। ਨਾਲੇ ਤੇਰੇ ਸਾਹਮਣੇ ਦੇਖ ਲੈ, ਇੰਨੇ ਸਾਲ ਵਿਆਹ ਨੂੰ ਹੋ ਗਏ, ਕੋਈ ਬਾਲ ਨਹੀਂ ਬੱਚਾ ਨਹੀਂ। ਜੇ ਕਿਤੇ ਉਹ ਵੀ ਹੁੰਦਾ ਤਾਂ ਵੀ ਆਪਾਂ ਇਹਨੂੰ ਸਹਿ ਲੈਂਦੇ। ਨੀ ਤੂੰ ਅੱਗੇ ਦਾ ਤੇ ਸੋਚ, ਫਿਰ ਜੇ ਕੋਈ ਬਾਲ ਬੱਚਾ ਨਾ ਹੋਇਆ ਫਿਰ ਆਪਾਂ ਕੀ ਕਰਾਂਗੇ? ਫਿਰ ਤੂੰ ਆਪਦੇ ਮੂੰਹ ਨਾਲ ਹੀ ਕਹੇਂਗੀ ਵੀ ਮੇਰੇ ਮੁੰਡੇ ਨੂੰ ਰਿਸ਼ਤਾ ਕਰਾ ਦੇ, ਉਦੋਂ ਹੋਣਾ ਨਹੀਂ।
ਨੀ ਗੱਲਾਂ ਤਾਂ ਭੈਣੇ ਤੇਰੀਆਂ ਸਾਰੀਆਂ ਠੀਕ ਨੇ, ਪਰ ਮੈਂ ਹੁਣ ਇਹ ਤੋਂ ਖਹਿੜਾ ਛਡਾ ਨਹੀਂ ਸਕਦੀ, ਕਿਉਂਕਿ ਮੁੰਡਾ ਤਾਂ ਇਹਦੇ ਨਾਲ ਹੈ।
ਜੇ ਕਿਤੇ ਮੁੰਡਾ ਆਪਣੇ ਪੱਖ 'ਚ ਹੁੰਦਾ, ਫੇਰ ਨਹੀਂ ਸੀ ਆਹ ਕੰਮ ਕਰਨ ਲੱਗੇ ਆਪਾਂ ਦੇਰ ਲਾਉਣੀ, ਮਿੰਟ 'ਚ ਕਰ ਦੇਣਾ ਸੀ। ਹੁਣ ਤਾਂ ਨਾਲੇ ਜੇ ਇਹਨੂੰ ਊਂ ਵੀ ਕੋਈ 19 21 ਹੋ ਗਈ ਨਾ, ਮੁੰਡੇ ਨੇ ਸਿੱਧਾ ਆਪਣੇ ਤੇ ਸ਼ੱਕ ਕਰਨਾ ਹੈ ਵੀ ਇਹਨਾਂ ਨੇ ਕਰਿਆ ਹੋਊਗਾ। ਜਿਹੜੇ ਹਿਸਾਬ ਨਾਲ ਹੈਪੀ ਮੇਰੇ ਨਾਲ ਉਹਦੇ ਗੱਲ ਕਰਕੇ ਗਿਆ ਨਾ, ਮੈਂ ਉਹਦੀਆਂ ਗੱਲਾਂ ਤੋਂ ਅੰਦਾਜ਼ਾ ਲਾ ਲਿਆ ਵੀ ਮੁੰਡਾ ਇਹਦੀ ਗੱਲ ਥੱਲੇ ਨਹੀਂ ਡਿੱਗਣ ਦਿੰਦਾ।
ਹਾਂ ਭੈਣੇ, ਗੱਲ ਤਾਂ ਤੇਰੀ ਠੀਕ ਹੈ। ਕੱਲ ਜਦੋਂ ਹੈਪੀ ਚੱਲਿਆ ਸੀ, ਮੈਂ ਉਹਨੂੰ ਹਸਪਤਾਲ ਵਾਲੀ ਗੱਲ ਪੁੱਛੀ ਸੀ, ਉਹ ਵੀ ਉਹੀ ਬੋਲੀ ਬੋਲ ਗਿਆ ਜਿਹੜੀ ਲਵੀ ਬੋਲਦੀ ਸੀ।
ਦੇਖ ਲਿਆ, ਤੈਨੂੰ ਵੀ ਪਤਾ ਲੱਗ ਗਿਆ ਨਾ, ਦੋਨੇ ਇੱਕੋ ਹੀ ਨੇ, ਰੈਸਲਾ ਇੱਕੋ ਹੀ ਆ ਦੋਹਾਂ ਦੀ।
ਉਹ ਭੈਣੇ, ਇੱਕ ਗੱਲ ਹੈ, ਆਪਾਂ ਇੰਨੀਆਂ ਖਬਰਾਂ ਦੇਖਦੇ ਆਂ ਵੀ ਸੱਸ ਨੇ ਨੂੰਹ ਮਾਰਤੀ, ਸੱਸ ਨੇ ਨੂੰਹ ਮਾਰਤੀ, ਫਿਰ ਉਹਨਾਂ ਦੇ ਮੁੰਡੇ ਮਾਵਾਂ ਦੇ ਨਾਲ ਰਲੇ ਹੁੰਦੇ ਨੇ।
ਆਹੋ, ਨਾਲ ਹੀ ਰਲੇ ਹੋਣਗੇ, ਜਿਹੜਾ ਐਡਾ ਕਦਮ ਮਿੰਟ 'ਚ ਚੱਕ ਲੈਂਦੇ ਨੇ। ਜੇ ਮੁੰਡਾ ਆਪਦੇ ਪੱਖ 'ਚ ਹੋਵੇ ਨਾ, ਫੇਰ ਕੋਈ ਡਰ ਨਹੀਂ ਹੁੰਦਾ ਇਹੋ ਜਿਹਾ ਕੰਮ ਕਰਨ ਲੱਗੇ।
ਚੱਲ ਭੈਣੇ, ਫਿਰ ਤਾਂ ਮੇਸੀ ਮਾਰ, ਜਦੋਂ ਆਪਾਂ ਤੋਂ ਇਹ ਕੰਮ ਹੋਣਾ ਹੀ ਨਹੀਂ।
ਹੋਰ ਹੁਣ ਇਹ ਗੱਲਾਂ ਦਾ ਤਾਂ ਕੋਈ ਫਾਇਦਾ ਹੀ ਨਹੀਂ, ਖਹਿੜਾ ਛੱਡ ਦੇ।
ਚੱਲ ਛੱਡਿਆ ਖਹਿੜਾ, ਪਰ ਮੈਂ ਤੈਨੂੰ ਕੱਲ ਵਾਲੀ ਪੂਰੀ ਗੱਲ ਤਾਂ ਦੱਸੀ ਹੋਈ ਨਹੀਂ। ਉਹ ਲਵੀ ਆ ਗਈ ਸੀ ਨਾ ਵਿੱਚ।
ਨਾ ਇਹੀ ਜੀ ਕਿਹੜੀ ਗੱਲ ਰਹਿ ਗਈ ਸੀ ਦੱਸਣ ਤੋਂ, ਹੁਣ ਦੱਸ ਦੇ।
ਨੀ ਆਹੀ, ਕੱਲ ਉਹਨੇ ਮੇਰੀ ਧੀ ਨੂੰ ਵੀ ਮਿਹਣੇ ਦਿੱਤੇ ਨੇ, ਉਹਨੇ ਤਾਂ ਮੇਰੀ ਧੀ ਨੂੰ ਵੀ ਨਹੀਂ ਛੱਡਿਆ।
ਧੀ ਨੂੰ ਨਹੀਂ ਛੱਡਿਆ? ਇਹੋ ਜਿਹੇ ਕਿਹੜੇ ਮਿਹਣੇ ਦਿੱਤੇ ਤੈਨੂੰ? ਤੂੰ ਮੈਨੂੰ ਪੂਰੀ ਗੱਲ ਦੱਸ।
ਜਦੋਂ ਮੈਂ ਇਹਨੂੰ ਪਈ ਨੂੰ ਠਾ ਲਿਆਈ ਵੀ ਭਾਈ ਰੋਟੀ ਟੁੱਕ ਬਣਾ, ਇਹਨੂੰ ਤਾਂ ਚੜ ਗਿਆ ਗੁੱਸਾ। ਇਹ ਤਾਂ ਭਾਈ ਮੇਰੇ ਮੂਹਰੇ ਲੱਗ ਗਈ ਬੋਲਣ। ਇਹ ਤਾਂ ਮੈਨੂੰ ਉਹ ਕੁਛ ਬੋਲੀ, ਤੂੰ ਪੁੱਛ ਨਾ, ਮੇਰੀ ਧੀ ਤੱਕਰ ਪਹੁੰਚ ਗਈ।
ਅੱਛਾ।
ਹੋਰ ਮੈਨੂੰ ਕਹਿੰਦੀ ਏ, ਜੇ ਕੱਲ ਨੂੰ ਤੇਰੀ ਧੀ ਦੇ ਨਾਲ ਸਹੁਰੇ ਆ ਕੁਛ ਕਰਨਗੇ, ਫਿਰ ਤੇਰੇ ਦਿਲ ਤੇ ਕੀ ਬੀਤੂ?
ਲੈ ਦੱਸ ਨੀ, ਕੰਨਿਆ ਦੇਵੀ ਨੂੰ ਆਹ ਕੁਛ ਬੋਲਣ ਲੱਗ ਗਈ। ਹਲੇ ਉਹਦੇ ਸਹੁਰੇ ਬਣੇ ਨਹੀਂ, ਕੁਛ ਹੋਰ ਨਹੀਂ, ਹੁਣ ਹੀ ਆਹ ਮਿਹਣੇ ਦਿੰਦੀ ਐ।
ਹੋਰ ਭੈਣੇ, ਫਿਰ ਤਾਂ ਮੈਨੂੰ ਗੁੱਸਾ ਆ ਗਿਆ, ਮੇਰੇ ਤੋਂ ਨਹੀਂ ਇਹ ਗੱਲਾਂ ਸੁਣੀਆਂ ਗਈਆਂ। ਫਿਰ ਤਾਂ ਇਹਦੇ ਮੂੰਹ ਤੇ ਧਰੀ ਚਪੇੜ ਵੀ ਹੁਣ ਬੋਲ।
ਵਧੀਆ ਕੀਤਾ, ਚੰਗੀਆਂ ਧਰਨੀਆਂ ਸੀ ਜਿਹੜੀ ਮੁੜ ਕੇ ਨਾ ਕੁਸਕਦੀ।
ਨਾ ਫਿਰ ਤਾਂ ਮੁੜ ਕੇ ਬੋਲੀ ਨਹੀਂ, ਡੁਸਕਣ ਲੱਗ ਗਈ ਸੀ।
ਲੈ ਦੇਖ ਲੈ, ਇੱਕ ਦਿਨ ਘਰੋਂ ਬਾਹਰ ਗਈਆਂ, ਪਿੱਛੋਂ ਕੀ ਕੁਛ ਹੋ ਗਿਆ।
ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਹੁਣ ਤਾਂ ਸਾਰਾ ਕੁਝ ਠੀਕ ਹੈ। ਹੁਣ ਤੂੰ ਥੱਕੀ ਹੋਈ ਐ, ਘੜੀ ਆਰਾਮ ਕਰ ਲੈ, ਫਿਰ ਉੱਠ ਕੇ ਰੋਟੀ ਖਾਵਾਂਗੇ।
ਚੱਲ ਠੀਕ ਹੈ, ਤੂੰ ਵੀ ਕਰ ਲੈ ਬਿੰਦਰਾ।
ਚੱਲ ਠੀਕ ਹੈ।
ਆਏ ਹਾਏ।
ਲੈ ਅੱਜ ਕਦੋਂ ਦੀ ਰੋਟੀ ਸਬਜ਼ੀ ਬਣੀ ਪਈ ਐ, ਅੱਜ ਆਪ ਨਹੀਂ ਅੰਦਰੋਂ ਨਿਕਲਦੀਆਂ। ਜੇ ਜਾ ਕੇ ਅੰਦਰ ਕਿਹਾ ਫੇਰ ਗੁੱਸੇ ਹੋਣਗੀਆਂ ਵੀ ਸਾਨੂੰ ਸੁੱਤਿਆਂ ਨੂੰ ਉਠਾਤਾ। ਜੇ ਕੱਲ ਥੋੜਾ ਜਿਹਾ ਲੇਟ ਹੋ ਗਈ ਸੀ ਤਾਂ ਕਿੱਡਾ ਘਰ 'ਚ ਕਲੇਸ਼ ਪਿਆ। ਚਾਚੀ ਨੇ ਸੌ ਸੌ ਗੱਲਾਂ ਲਾ ਕੇ ਦੱਸੀਆਂ ਨੇ ਮੰਮੀ ਨੂੰ ਵੀ ਇਹਨੇ ਆਏ ਕੀਤਾ, ਉਹ ਕੀਤਾ, ਮੈਨੂੰ ਰੋਟੀ ਤੋਂ ਭੁੱਖੀ ਮਾਰਤਾ। ਹੁਣ ਸਾਰਾ ਕੁਝ ਬਣਿਆ ਪਿਆ ਹੈ, ਹੁਣ ਆਪ ਨਹੀਂ ਆ ਰਹੀਆਂ। ਜਦੋਂ ਨੂੰ ਬਾਹਰ ਆਉਣਗੀਆਂ ਫਿਰ ਆ ਕੇ ਕਹਿਣਗੀਆਂ ਰੋਟੀ ਠੰਡੀ ਹੋ ਗਈ। ਇਹਨਾਂ ਨੇ ਨਹੀਂ ਮੈਨੂੰ ਕਿਸੇ ਪਾਸੇ ਜੀਣ ਦੇਣਾ। ਚਾਚੀ ਨੇ ਦੋ ਗੱਲਾਂ ਕੀ ਲਾਤੀਆਂ ਮੰਮੀ ਨੂੰ, ਮੰਮੀ ਤਾਂ ਐਂ ਭੜਕ ਗਈ। ਮੈਨੂੰ ਨਹੀਂ ਲੱਗਦਾ ਵੀ ਇਹ ਸਾਰੀ ਉਮਰ ਸੁਧਰਨਗੀਆਂ, ਇਹ ਤਾਂ ਮੈਨੂੰ ਹੀ ਸੁਧਾਰਨੀਆਂ ਪੈਣੀਆਂ ਨੇ।
ਲੈ ਅੱਜ ਤਾਂ ਕਮਰਿਆਂ 'ਚ ਵੀ ਕੂੜਾ ਇਕੱਠਾ ਹੋਇਆ ਪਿਆ। ਮੈਨੂੰ ਲੱਗਦਾ ਅੱਜ ਸਾਫ਼ ਸਫਾਈਆ ਕਰਨ ਆਈ ਨਹੀਂ ਹੈਗੀ। ਆ ਤਾਂ ਮੇਰੇ ਬੂਟੇ ਵੀ ਸੁਕਾਏ ਪਏ ਨੇ। ਕੋਈ ਨਾ, ਮੈਂ ਜਾ ਕੇ ਪੁੱਛਦੀ ਆ ਵੀ ਅੱਜ ਇੱਧਰ ਆਈ ਕਿਉਂ ਨਹੀਂ। ਇਹਦੇ ਨਾਲ ਤੇ ਜਿੰਨਾ ਮਰਜ਼ੀ ਮੱਥਾ ਮਾਰ ਲਓ, ਪਰ ਇਹਦੀ ਸਿਹਤ ਤੇ ਕੋਈ ਅਸਰ ਨਹੀਂ ਹੈਗਾ। ਲੈ ਦੇਖ ਲੈ ਭੈੜੇ, ਤੂੰ ਕੱਲ ਹੀ ਉਹਦੇ ਨਾਲ ਇੰਨਾ ਮੱਥਾ ਮਾਰ ਕੇ ਹਟੀ ਹੈ ਨਾ ਵੀ ਤੂੰ ਆਪਦੇ ਆਪ ਕੰਮ ਕਰ ਲਿਆ ਕਰ ਜਿਹੜੇ ਤੇਰੇ ਕਰਨ ਵਾਲੇ ਨੇ। ਉੱਧਰ ਦੇਖ ਲੈ ਕਿੰਨਾ ਗੰਦ ਪਿਆ, ਮੈਂ ਉੱਧਰ ਹੁਣ ਗੇੜਾ ਮਾਰ ਕੇ ਆਈ ਆ।
ਕਿਉਂ, ਅੱਜ ਗਈ ਨਹੀਂ ਉਹ ਉਧਰ? ਕਰਕੇ ਨਹੀਂ ਆਈ ਸਾਫ਼?
ਨੀ ਕਿੱਥੇ ਗਈ ਐ, ਉੱਥੇ ਜਾ ਕੇ ਤਾਂ ਦੇਖ, ਖੜਨ ਨੂੰ ਜੀ ਨਹੀਂ ਕਰਦਾ। ਤੈਨੂੰ ਪਤਾ ਰਾਤ ਇੰਨੀ ਹਨੇਰੀ ਆਈ ਐ, ਇੰਨਾ ਇੰਨਾ ਉੱਥੇ ਮਿੱਟ ਚੜਿਆ ਪਿਆ। ਮੈਨੂੰ ਤਾਂ ਦੇਖ ਕੇ ਹੀ ਗੁੱਸਾ ਚੜ ਗਿਆ। ਬੂਟੇ ਨੇ ਮੇਰੇ ਉਸ ਸੁਕਾਏ ਪਏ ਨੇ, ਉਹਨਾਂ 'ਚ ਕਦੀ ਪਾਣੀ ਨਹੀਂ ਪਾਇਆ।
ਨਹੀਂ ਚੱਲ ਕੋਈ ਨਾ, ਐਨੀ ਗਰਮ ਨਾ ਹੋ। ਮੈਨੂੰ ਤਾਂ ਐ ਸੀ ਵੀ ਸਾਰਾ ਕੰਮ ਨਿਬੇੜ ਕੇ ਨਹਾਉਣ ਲੱਗੀ ਐ, ਆ ਜਾਂਦੀ ਐ, ਪੁੱਛ ਲੈਨੇ ਆ ਉਹਨੂੰ।
ਚੱਲ ਕੋਈ ਨਾ, ਤੂੰ ਪੁੱਛ ਲਈ, ਪਰ ਮੈਨੂੰ ਨਹੀਂ ਲੱਗਦਾ ਇਹ ਕੱਲ ਉੱਧਰ ਸਫਾਈ ਸਫੂਈ ਕਰਕੇ ਆਈ ਹੋਊ।
ਲੈ ਜਦੋਂ ਮੈਂ ਆਈਆਂ ਕੱਲ, ਉਦੋਂ ਗਈ ਤਾਂ ਹੋਈ ਸੀ ਉਧਰ। ਤੂੰ ਆਪ ਹੀ ਦੱਸਿਆ ਵੀ ਮੇਰੇ ਕੰਨੀ ਸਫਾਈ ਕਰਨ ਗਈ ਹੋਈ ਐ। ਨਾਲੇ ਕਿਹੜੇ ਵੇਲੇ ਤਾਂ ਆਈ ਐ ਉਧਰੋਂ?
ਨਹੀਂ, ਉਹ ਤਾਂ ਮੈਨੂੰ ਵੀ ਪਤਾ ਹੈ ਵੀ ਕਿੰਨਾ ਟਾਈਮ ਲਾ ਆਈ ਉੱਧਰ, ਪਰ ਉਹਨੇ ਸਫਾਈ ਸਫੂਈ ਤਾਂ ਕਿਹੜੀ ਕਰੀ ਐ, ਆਪਦੀ ਮਾਂ ਨਾਲ ਹੀ ਫੋਨ ਤੇ ਗੱਲਾਂ ਗੁੱਲਾਂ ਮਾਰ ਕੇ ਆ ਗਈ।
ਹਾਂ ਭਾਈ, ਇਹ ਵੀ ਹੋ ਸਕਦਾ ਹੈ ਵੀ ਆਪਣੇ ਸਾਹਮਣੇ ਨਾ ਫੋਨ ਕਰਦੀ ਹੋਵੇ, ਉਧਰ ਜਾ ਕੇ ਆਪਦੀ ਮਾਂ ਨਾਲ ਗੱਲਾਂ ਮਾਰਦੀ ਹੋਵੇ।
ਹੋ ਸਕਦਾ ਨਹੀਂ, ਗੱਲ ਹੀ ਇਹ ਹੈ।
ਨਾ ਤੂੰ ਫਿਰ ਕੱਲ ਗੇੜਾ ਮਾਰ ਆਉਂਦੀ, ਦੇਖ ਆਉਂਦੀ ਵੀ ਕੰਮ ਕੀਤਾ ਹੋਇਆ ਕਿ ਨਹੀਂ।
ਮੈਂ ਕਿੱਥੋਂ ਗੇੜਾ ਮਾਰ ਆਉਂਦੀ, ਆਪਣੀ ਤੇ ਕੱਲ ਸਾਰੀ ਦਿਹਾੜੀ ਗੱਲਾਂ ਮਾਰਦੀਆਂ ਦੀ ਲੰਘ ਗਈ।
ਹਾਂ ਇਹ ਤਾਂ ਹੈ, ਮੈਨੂੰ ਲੱਗਦਾ ਹੁਣ ਬਹੂ ਤੇ ਆਪਾਂ ਨੂੰ ਸਕੰਜਾ ਥੋੜਾ ਜਿਹਾ ਕਸਣਾ ਪਊਗਾ, ਇਹ ਤਾਂ ਸੁਧਰੂਗੀ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਨਹੀਂ, ਆਪਦੀ ਗੱਲ ਤਾਂ ਤੂੰ ਫੇਰ ਕਰੀ, ਪਹਿਲਾਂ ਮੈਨੂੰ ਐਂ ਦੱਸ, ਤੂੰ ਆ ਲਿਸ਼ਕ ਪੁਸ਼ਕ ਕੇ ਪਰਸ ਚੱਕ ਕੇ ਕਿੱਧਰ ਨੂੰ ਤੁਰ ਪਈ?
ਮੰਮੀ, ਮੈਂ ਤੁਹਾਨੂੰ ਉਹੀ ਦੱਸਣ ਆਈ ਆ ਵੀ ਮੈਂ ਜੌਬ ਕਰਨੀ ਹੈ, ਉਹਦੇ ਵਾਸਤੇ ਰਿਜ਼ਿਊਮ ਦੇਣ ਚੱਲੀ ਆ।
ਨਹੀਂ, ਹੁਣ ਤੈਨੂੰ ਇੰਨੇ ਸਾਲਾਂ ਬਾਅਦ ਨੌਕਰੀ ਦਾ ਕੀੜਾ ਫੇਰ ਉੱਠ ਖੜਿਆ। ਜਿਹੜੀਆਂ ਗੱਲਾਂ ਤੇਰੀ ਸੱਸ ਨੇ ਤੈਨੂੰ ਕਹੀਆਂ ਸੀ, ਉਹ ਤੈਨੂੰ ਯਾਦ ਨਹੀਂ?
ਨਾਲੇ ਮੈਂ ਤੈਨੂੰ ਆਉਂਦੀ ਨੂੰ ਇਹ ਕਹਿਤਾ ਸੀ ਵੀ ਭਾਈ ਅੱਜ ਤਾਂ ਨੌਕਰੀ ਦੀ ਗੱਲ ਛੇੜ ਲਈ, ਅੱਗੇ ਤੋਂ ਨਾ ਛੇੜੀ। ਅੱਜ ਤੂੰ ਫੇਰ ਛੇੜ ਕੇ ਬੈਠ ਗਈ।
ਮੰਮੀ, ਮੈਂ ਇੰਨਾ ਪੜ੍ਹੀ ਲਿਖੀ ਆ, ਫਿਰ ਮੇਰੀਆਂ ਪੜ੍ਹੀਆਂ ਤਾਂ ਸਾਰੀਆਂ ਖੂਹ 'ਚ ਗਈਆਂ, ਮੈਂ ਤਾਂ ਘਰ ਦੇ ਕੰਮਾਂ ਜੋਗੀ ਹੀ ਰਹਿ ਗਈ।
ਨਹੀਂ, ਜੇ ਤੂੰ ਨੌਕਰੀ ਕਰਨੀ ਸੀ, ਤੇਰੇ ਘਰ ਦੇ ਪਹਿਲਾਂ ਸਾਡੇ ਨਾਲ ਗੱਲਾਂ ਖੋਲਦੇ ਵੀ ਭਾਈ ਸਾਡੀ ਕੁੜੀ ਤਾਂ ਨੌਕਰੀ ਕਰੂਗੀ। ਜਦੋਂ ਉਹਨਾਂ ਨੇ ਸਾਡੇ ਨਾਲ ਕੋਈ ਇਹੋ ਜਿਹੀ ਗੱਲ ਹੀ ਨਹੀਂ ਕੀਤੀ, ਫਿਰ ਅਸੀਂ ਤੈਨੂੰ ਨੌਕਰੀ ਕਰਨ ਕਿਵੇਂ ਦੇ ਦਈਏ?
ਨੀ ਭੈਣੇ, ਇਹਦੇ ਤਾਂ ਕਿਸੇ ਨੇ ਕੰਨ ਭਰੇ ਨੇ। ਮੈਨੂੰ ਤਾਂ ਲੱਗਦਾ ਇਹਦੀ ਮਾਂ ਹੀ ਚੱਕ ਥੱਲ ਕਰਦੀ ਐ। ਉਸੇ ਨੇ ਕਿਹਾ ਹੋਊਗਾ ਵੀ ਤੂੰ ਨੌਕਰੀ ਕਰਨ ਲੱਗ ਜਾ, ਕਾਹਨੂੰ ਘਰ ਦੇ ਕੰਮਾਂ 'ਚ ਤੂੰ ਜ਼ਿੰਦਗੀ ਖਰਾਬ ਕਰਦੀ ਐ।
ਮੰਮੀ, ਮੇਰੇ ਕਿਸੇ ਨੇ ਕੰਨ ਨਹੀਂ ਭਰੇ, ਮੈਂ ਆਪ ਹੀ ਚਾਹੁੰਦੀ ਆ ਵੀ ਮੈਂ ਜੌਬ ਕਰਾਂ।
ਜਦੋਂ ਤੈਨੂੰ ਅਸੀਂ ਇੱਕ ਵਾਰੀ ਕਹਿਤਾ ਵੀ ਅਸੀਂ ਤੇਰੇ ਤੋਂ ਨੌਕਰੀ ਨਹੀਂ ਕਰਾਉਣੀ, ਤੂੰ ਸਾਡੇ ਤੋਂ ਬਾਹਰ ਹੋ ਕੇ ਕਰੇਂਗੀ? ਨਾ ਪਹਿਲਾਂ ਹੁਣ ਤੂੰ ਮੈਨੂੰ ਐਂ ਦੱਸ ਵੀ ਮੁੰਡੇ ਨੂੰ ਕਿਸੇ ਗੱਲ ਦਾ ਪਤਾ ਹੈ ਵੀ ਤੂੰ ਨੌਕਰੀ ਕਰਨਾ ਚਾਹੁੰਦੀ ਐ? ਕਾਪ ਮਹਾਰੀਓ ਚੱਲ ਪਈ।
ਕੋਈ ਨਾ ਮੰਮੀ, ਤੁਸੀਂ ਇਹਨਾਂ ਦੀ ਫਿਕਰ ਨਾ ਕਰੋ। ਇਹਨਾਂ ਤਾਂ ਉਦੋਂ ਵੀ ਇਤਰਾਜ਼ ਨਹੀਂ ਸੀ ਤੇ ਹੁਣ ਵੀ ਨਹੀਂ ਹੋਣਾ। ਉਦੋਂ ਵੀ ਮੈਂ ਤੁਹਾਡੇ ਕਹਿਣ ਤੇ ਚੁੱਪ ਕਰ ਗਈ ਸੀ।
ਦੇਖ ਲੈ ਭੈਣੇ, ਹੋ ਗਈ ਨਾ ਉਹੀ ਗੱਲ। ਇਹਦੀ ਤੇ ਮੁੰਡੇ ਦੀ ਇੱਕੋ ਹੀ ਗੱਲ ਐ, ਇਹਨੂੰ ਤਾਂ ਸਾਡਾ ਕੋਈ ਲਿਹਾਜ਼ ਨਹੀਂ ਹੈਗਾ।
ਹਾਂ, ਇਹ ਤਾਂ ਹੈਗਾ, ਇੰਨੀ ਇਹਦੇ ਨਾਲ ਬਣਦੀ ਐ, ਇਹ ਫੇਰ ਵੀ ਦੜਾ ਦੜ ਮੂਹਰੇ ਬੋਲੀ ਜਾਂਦੀ ਐ।
ਨੀ ਕੁਛ ਤੇ ਸ਼ਰਮ ਕਰ ਲੈ, ਸੱਸ ਤੋਂ ਬਾਹਰ ਹੋ ਕੇ ਨਹੀਂ ਚੱਲੀਦਾ।
ਚਾਚੀ ਜੀ, ਇਹ 'ਚ ਬਾਹਰ ਚੱਲਣ ਵਾਲੀ ਕਿਹੜੀ ਗੱਲ ਹੈ? ਮੈਂ ਮੰਮੀ ਨੂੰ ਦੱਸ ਕੇ ਹੀ ਜਾ ਰਹੀ ਹਾਂ ਵੀ ਮੰਮੀ, ਮੈਂ ਰਿਜ਼ਿਊਮ ਦੇਣ ਚੱਲੀ ਆ। ਨਾਲੇ ਨੌਕਰੀ ਕਰਨਾ ਕਿਹੜਾ ਕੋਈ ਮਾੜੀ ਗੱਲ ਹੈ? ਸਾਰੇ ਹੀ ਕਰਦੇ ਨੇ ਪੜ੍ਹੇ ਲਿਖੇ।
ਲੋਕ ਕਰਦੇ ਨੇ, ਕਰੀ ਜਾਣ, ਪਰ ਇੱਥੇ ਗੱਲ ਆਪਣੇ ਘਰ ਦੀ ਹੋ ਰਹੀ ਐ। ਜਦ ਤੈਨੂੰ ਕੇਰਾਂ ਕਹਿਤਾ ਵੀ ਅਸੀਂ ਨੌਕਰੀ ਨਹੀਂ ਕਰਾਉਣੀ, ਫਿਰ ਤੂੰ ਕਿਉਂ ਬਾਰ-ਬਾਰ ਬਹਿਸ ਕਰੀ ਜਾਂਨੀ ਐ?
ਚਾਚੀ ਜੀ, ਮੈਨੂੰ ਇਹ ਦੱਸੋ ਵੀ ਨੌਕਰੀ ਕਰਨ 'ਚ ਬੁਰਾਈ ਕੀ ਹੈ? ਤੁਹਾਡੀ ਬੇਟੀ ਨਹੀਂ ਬਾਹਰ ਨੌਕਰੀ ਕਰਦੀ? ਜੇ ਮੈਂ ਕਰ ਲੂੰਗੀ ਫੇਰ ਕੀ ਹੋ ਜੂ?
ਖੜ ਜਾ ਨੀ ਤੇਰੇ, ਤੂੰ ਅੱਜ ਫਿਰ ਮੇਰੀ ਧੀ ਤੱਕਰ ਪਹੁੰਚ ਗਈ, ਲੱਗ ਗਈ ਮਿਹਣੇ ਦੇਣ।
ਚਾਚੀ ਜੀ, ਇਹ ਕੰਮ ਬਾਰ-ਬਾਰ ਨਹੀਂ ਚੱਲਦਾ ਹੁੰਦਾ। ਬਰਦਾਸ਼ਤ ਦੀ ਵੀ ਕੋਈ ਹੱਦ ਹੁੰਦੀ ਹੈ। ਜਾਇਜ਼ ਗੱਲਾਂ ਸਹੀਆਂ ਜਾਂਦੀਆਂ ਨੇ, ਨਜਾਇਜ਼ ਨਹੀਂ।